ਜੀ, WhatsApp ਕਾਲ ਤੇ ਜੀ ਆਇਆਂ ਨੂੰ ਜੀ। ਹੈਲੋ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਬਲਕਾਰ ਗੱਲ ਕਰ ਰਹੇ ਜੀ।
ਬਲਕਾਰ ਸਿੰਘ ਜੀ।
ਹਾਂਜੀ, Balkaar Singh Bhai Rupa ਗੱਲ ਕਰ ਰਹੇ ਸੀ।
ਹਾਂਜੀ, ਪਹਿਲੀ ਪਹਿਲੀ ਵਾਰ ਕਾਲ ਕਰ ਰਹੇ ਹੋ ਨਾ?
ਹਾਂਜੀ।
ਜ਼ਰਾ ਕੁ ਰੁਕਿਓ, ਮੈਂ ਤੇਲ ਦੀ ਸ਼ੀਸ਼ੀ ਚੁੱਕ ਲਿਆਵਾਂ ਜੀ, ਤੇਲ ਚੋ ਦਈਏ, ਪਹਿਲੀ ਵਾਰੀ ਆਏ ਹੋ। ਢੋਲ ਢਮਾਕੇ ਨਾਲ ਸਵਾਗਤ। ਜੀ, ਲੰਘ ਆਓ ਜੀ, ਭਾਈ ਰੂਪਾ ਵਾਲਿਓ, ਨੇੜੇ ਆਇਓ ਜੀ। ਜੀ ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਦਾ ਬਹੁਤ ਸ਼ੁਕਰੀਆ ਜੀ।
ਜੀ, ਜੀ,
ਜੀ, ਤੁਸੀਂ ਅੱਜ ਇਸ ਮਹਿਫਲ ਦੇ ਵਿੱਚ ਜੀ।
ਜੀ, ਜੀ। ਪਹਿਲੀ ਵਾਰੀ ਪ੍ਰੋਗਰਾਮ ਸੁਣ ਰਹੇ ਸੀ?
ਆਪਣਾ ਬੈਂਤ ਛੰਦ ਜੀ। ਹਾਂਜੀ, ਹਾਂਜੀ, ਮੈਂ ਨਾ ਲਾਈਵ ਫੇਸਬੁੱਕ ਤੇ ਸੁਣ ਰਿਹਾ ਸੀਗਾ।
ਜੀ, ਜੀ, ਜੀ।
ਨਾਲ ਦੇ ਸਾਥੀ ਹਾਜ਼ਰ ਰਹਿੰਦੇ ਆ।
ਜੀ, ਜੀ, ਜੀ।
ਅੱਜ ਪਤਾ ਚੱਲਿਆ ਸੀਗਾ ਤੇ ਮੈਂ ਕਿਹਾ ਚਲੋ ਜ਼ਰੂਰ ਹਾਜ਼ਰੀ ਲਵਾਈ ਨਾ।
ਤੁਸੀਂ ਰੋਡਾ ਪਾਰਟੀ ਵਾਲੇ ਮੈਂਬਰ ਹੋ?
ਹਾਂਜੀ, ਹਾਂਜੀ, ਸਾਰੇ ਇਕੱਠੇ ਆ।
<laughs> ਜੀ, ਜੀ, ਜੀ।
ਹਾਂਜੀ, ਹਾਂਜੀ, ਸਾਰੇ ਇਕੱਠੇ ਆ।
ਜੀ।
ਹਾਂਜੀ।
ਕਵੀਸ਼ਰ ਪਾਰਟੀ ਹੈ ਨਾ? ਜੀ ਜੀ, ਜੀ।
ਬੈਂਤ ਛੰਦ ਜੀ। ਹਾਂਜੀ, ਹਾਂਜੀ।
ਜੀ, ਇਰਸ਼ਾਦ।
ਜੀ। ਰਾਮ ਰਾਮ ਦਾ ਉੱਠ ਕੇ ਜਾਪ ਕਰ ਲੈ, ਓਏ ਜਾਪ ਕਰ ਲੈ, ਐਵੇਂ ਜਨਮ ਨਾ ਆਪਣਾ ਰੋਲ ਬੰਦੇ। ਬੀਤਿਆ ਸਮਾਂ ਨਾ ਫਿਰ ਹੱਥ ਆਉਣਾ, ਫਿਰ ਹੱਥ ਆਉਣਾ, ਓਏ ਫਿਰ ਹੱਥ ਆਉਣਾ। ਬੀਤਿਆ ਸਮਾਂ ਨਾ ਫਿਰ ਹੱਥ ਆਉਣਾ, ਫਿਰ ਰਹੇਗਾ ਇਹਨੂੰ ਤੂੰ ਟਾਲ ਬੰਦੇ।
ਆਹਾ।
ਜਪ ਕੇ ਪੰਜ ਐਬਾਂ ਨੂੰ ਦੂਰ ਕਰ ਲੈ, ਓਏ ਦੂਰ ਕਰ ਲੈ, ਇਹੋ ਜਨਮ ਤੇਰਾ ਅਨਮੋਲ ਬੰਦੇ। ਤੇਰੇ ਮਨ ਦੀ ਤ੍ਰਿਸ਼ਨਾ ਮੁੱਕਣੀ ਨਾ, ਤੇਰੇ ਮਨ ਦੀ ਤ੍ਰਿਸ਼ਨਾ ਮੁੱਕਣੀ ਨਾ, ਬਣਿਆ ਬੈਠਾ ਤੂੰ ਐਵੇਂ ਅਨਭੋਲ ਬੰਦੇ।
ਵਾਹ।
ਮਾਇਆ ਨਾਗ ਕੀਤਾ ਵਸ ਤੈਨੂੰ, ਵਸ ਤੈਨੂੰ, ਮਾਇਆ ਨਾਗ ਨੇ ਕੀਤਾ ਵਸ ਤੈਨੂੰ, ਕਰ ਲੈ ਆਪੇ ਦੀ ਤੂੰ ਪੜਚੋਲ ਬੰਦੇ।
ਹਾਂ ਹਾਂ।
ਛੱਡ ਦੇ ਐਬ ਗੁਨਾਹ ਤੱਕਣੇ, ਦੇ ਐਬ ਗੁਨਾਹ ਤੱਕਣੇ, ਅੰਦਰ ਆਪਣਾ ਵੇਖ ਫਰੋਲ ਬੰਦੇ, ਅੰਦਰ ਆਪਣਾ ਵੇਖ ਫਰੋਲ ਬੰਦੇ।
ਵਾਹ।
ਕੱਲਾ ਬੈਠ ਕੇ ਅੰਦਰ ਝਾਤ ਮਾਰੀਂ, ਝਾਤ ਮਾਰੀਂ। ਕੱਲਾ
ਕੱਲਾ ਬੈਠ ਕੇ ਅੰਦਰ ਝਾਤ ਮਾਰੀਂ।
ਤੋਲ ਬੰਦੇ।
ਵਾਹ।
ਝੂਠੇ ਧੰਦਿਆਂ ਪਕੜੀ ਧੌਣ ਤੇਰੀ, ਧੌਣ ਤੇਰੀ, ਝੂਠੇ ਧੰਦਿਆਂ ਧੌਣ ਤੇਰੀ, ਬੋਲੇ ਸੱਚੇ ਨਾ ਹੁਣ ਤੂੰ ਬੋਲ ਬੰਦੇ।
ਆਹ।
ਕਾਲ ਬਲੀ ਨੇ ਤੈਨੂੰ ਆ ਘੇਰ ਲੈਣਾ, ਹੋਏ ਘੇਰ ਲੈਣਾ, ਘੇਰ ਲੈਣਾ। ਕਾਲ ਬਲੀ ਤੈਨੂੰ ਆ ਘੇਰ ਲੈਣਾ, ਜਿੰਨ ਤੇਰੇ ਕੋਲ ਬੰਦੇ।
ਵਾਹ।
Balkaar Rupa ਬਾਣੀ ਵਿਚਾਰ ਪੜ੍ਹ ਲੈ, ਵਿਚਾਰ ਪੜ੍ਹ ਲੈ। ਮੂਰਖਾ ਬਾਣੀ ਵਿਚਾਰ ਪੜ੍ਹ ਲੈ। ਦਸਮ ਦਵਾਰ ਤੇਰਾ ਖੋਲ੍ਹ ਬੰਦੇ, ਦੇਊ ਦਸਮ ਦਵਾਰ ਤੇਰਾ ਖੋਲ੍ਹ ਦੇ।
ਵਾਹ।
ਬਹੁਤ ਬਹੁਤ ਧੰਨਵਾਦ ਜੀ।
ਬੇਸ਼ੱਕ ਨੈਟ ਵਿੱਚ ਥੋੜ੍ਹਾ ਥੋੜ੍ਹਾ ਜਵਾਬ ਦੇ ਰਿਹਾ ਸੀ, ਪਰ ਬਹੁਤ ਸੋਹਣੀ ਰਚਨਾ ਜੀ। ਬਹੁਤ ਸ਼ੁਕਰੀਆ ਸ਼ਾਮਿਲ ਹੋਣ ਦੇ ਲਈ ਜੀ ਬਲਕਾਰ।